ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਗੱਲ ਕਰਾਂਗੇ ਪੰਜਾਬ ਦੇ 10 ਤੇ 11 ਫਰਵਰੀ ਨੂੰ ਮੌਸਮ ਕਿਸ ਤਰ੍ਹਾਂ ਰਹਿ ਸਕਦਾ, ਕੀ ਮੌਸਮ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ ਹੈ, ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਤਾਂ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ, 23 ਜ਼ਿਲ੍ਹੇ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਜਿਹੜੇ ਹੋਣਗੇ ਸਵੇਰ ਦੇ 18 19 ਤੋਂ ਲੈ ਕੇ 20 21 ਤੇ ਕੁਝ ਖੇਤਰਾਂ 'ਚ 22 ਡਿਗਰੀ ਰਹਿ ਸਕਦੇ 10 11 ਫਰਵਰੀ ਦੇ ਦਰਮਿਆਨ। ਤੇ ਰਾਤ ਦੇ ਟੈਂਪਰੇਚਰ ਵਿੱਚ ਕੋਈ ਵੀ ਘਾਟਾ ਜਾਂ ਵਾਧਾ ਨਹੀਂ ਹੋਣ ਦੀ ਸੰਭਾਵਨਾ, ਟੈਂਪਰੇਚਰ ਉੱਥੇ ਹੀ ਰਹਿਣਗੇ। 3 4 ਤੋਂ ਲੈ ਕੇ 4 5 ਤੋਂ ਲੈ ਕੇ 7 8 ਡਿਗਰੀ ਦੇ ਵਿਚਕਾਰ ਜਾ ਸਕਦੇ ਨੇ, ਯਾਨੀ ਕਿ ਰਾਤ ਵੀ ਜਿਹੜੀਆਂ ਕਾਫੀ ਆਪਾਂ ਗੱਲ ਕਰੀਏ ਠੰਡੀਆਂ ਹੋਣਗੀਆਂ। ਸਵੇਰ ਨੂੰ ਧੁੱਪ ਲੱਗਣ ਦੇ ਨਾਲ ਕਾਫੀ ਨਿੱਘ ਪ੍ਰਾਪਤ ਹੋਵੇਗਾ ਤੇ ਉੱਤਰ ਪੱਛਮ ਤੋਂ ਜਿਹੜੀਆਂ ਹਵਾਵਾਂ ਚੱਲਣਗੀਆਂ ਪਹਾੜਾਂ ਤੋਂ, ਠੀਕ ਹੈ, ਤਾਂ ਇਸ ਕਰਕੇ ਜਿਹੜੀ ਠੰਡ ਕਾਫੀ ਹੋਵੇਗੀ। ਤੇ ਕੱਲ 10 ਫਰਵਰੀ ਨੂੰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਜਿਹੜੀਆਂ ਹਵਾਵਾਂ ਹੋਣਗੀਆਂ ਸਵੇਰ ਦੇ ਸਮੇਂ ਕੁਝ ਦੱਖਣੀ ਪੱਛਮੀ ਹੋ ਗਈਆਂ ਤੇ ਕੁਝ ਪੂਰਬੀ ਜਿਹੜੀਆਂ ਉੱਤਰ ਪੂਰਬੀ ਹਵਾਵਾਂ ਚੱਲਣਗੀਆਂ। ਉਸ ਤੋਂ ਬਾਅਦ ਫਿਰ ਜਿਹੜੀਆਂ ਦੁਪਹਿਰ ਤੋਂ ਲੈ ਕੇ ਰਾਤ ਦੇ ਕਰੀਬ ਤੋਂ 11 ਫਰਵਰੀ ਦੇ ਦਰਮਿਆਨ ਫਿਰ ਤੋਂ ਜਿਹੜੇ ਉੱਤਰੀ ਹਵਾਵਾਂ ਤੇ ਉੱਤਰ ਪੱਛਮ ਦਿਸ਼ਾ ਤੋਂ ਹਵਾਵਾਂ ਚੱਲਣਗੀਆਂ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਜਿਹੜੇ 30 31 ਨੂੰ ਜਾਂ 31 ਜੇ 1 ਫਰਵਰੀ ਨੂੰ ਸਿਸਟਮ ਲੱਗਿਆ ਸੀ, ਤਾਂ ਉਸ ਵਿੱਚ ਜਿਹੜੇ ਆਪਣੇ ਮੈਦਾਨੀ ਇਲਾਕੇ ਜਿਵੇਂ ਪੰਜਾਬ, ਹਰਿਆਣਾ, ਹਿਮਾਚਲ ਹੋ ਗਿਆ, ਐਮਪੀ ਹੋ ਗਿਆ, ਯੂਪੀ ਹੋ ਗਿਆ ਤੇ ਹਰਿਆਣਾ ਹੋ ਗਿਆ, ਹੋਰ ਵੀ ਨਾਲ ਲੱਗਦੇ ਖੇਤਰ, ਇੱਥੇ ਜਿਹੜਾ ਕਾਫੀ ਆਪਾਂ ਗੱਲ ਕਰੀਏ ਮੀਂਹ ਦੀ ਜਿਹੜੀ ਗਤੀਵਿਧੀਆਂ ਵੇਖਣ ਨੂੰ ਮਿਲੀਆਂ ਸੀ 3 4 ਫਰਵਰੀ ਨੂੰ, 31 1 ਫਰਵਰੀ ਨੂੰ। ਕਈ ਇਲਾਕਿਆਂ ਵਿੱਚ ਜਿਵੇਂ 31 ਤੇ 1 ਫਰਵਰੀ ਦੇ ਦਰਮਿਆਨ ਕੁਝ ਕੁ ਇਲਾਕਿਆਂ ਵਿੱਚ ਗੜੇਮਾਰੀ ਵੀ ਹੋਈ ਸੀ। ਤੇ ਉਸ ਦਾ ਜਿਹੜਾ ਅਸਰ ਸੀ 31 ਜਨਵਰੀ ਤੋਂ ਲੈ ਕੇ ਯਾਨੀ ਕਿ 1 ਫਰਵਰੀ, ਫਿਰ 3 4 5 ਫਰਵਰੀ ਦੇ ਦਰਮਿਆਨ ਪਹਾੜਾਂ ਜਿਹੜੇ ਪਹਾੜ ਨੇ, ਹਿਮਾਚਲ ਪ੍ਰਦੇਸ਼ ਹੋ ਗਿਆ, ਉੱਤਰਾਖੰਡ ਹੋ ਗਿਆ, ਉਸ ਪਰ ਜੰਮੂ ਕਸ਼ਮੀਰ, ਪਹਾੜਾਂ ਤੇ ਜਿਹੜੀ ਕਾਫੀ ਤਗੜੇ ਲੈਵਲ ਦੀ ਜਿਹੜੀ ਬਰਫ਼ਬਾਰੀ ਹੋਈ ਸੀ। ਜਿਹੜੀਆਂ ਉਸ ਦੀਆਂ ਹਵਾਵਾਂ ਨੇ ਹੁਣ ਕੂਚ ਕਰ ਰਹੀਆਂ, ਠੀਕ ਹੈ, ਉੱਤਰ ਪੱਛਮ ਦਿਸ਼ਾ ਜਿਹੜੀਆਂ ਹਵਾਵਾਂ ਚੱਲਦੀਆਂ ਨੇ ਕੂਚ ਕਰ ਰਹੀਆਂ ਨੇ ਜਿਹੜੇ ਮੈਦਾਨੀ ਇਲਾਕਿਆਂ ਤੇ। ਇਸ ਕਰਕੇ ਜਿਹੜੇ ਠੰਡੀਆਂ ਠਾਰ ਜਿਹੜੀਆਂ ਹਵਾਵਾਂ ਚੱਲਦੀਆਂ, ਰਾਤ ਨੂੰ ਜਿਹੜੇ ਠੰਡੇ ਆਪਾਂ ਗੱਲ ਕਰੀਏ ਠੰਡੀਆਂ ਠਾਰੀਆਂ ਰਾਤਾਂ ਹੋਣਗੀਆਂ ਤੇ ਰਾਤ ਨੂੰ ਕਾਫੀ ਠੰਡ ਲੱਗੇਗੀ। ਤੇ ਸਵੇਰੇ ਜਿਹੜੇ ਹੋਣਗੇ ਨਿੱਘ ਪ੍ਰਾਪਤ ਹੋਵੇਗਾ, ਯਾਨੀ ਕਿ ਦੁਪਹਿਰ ਸਵੇਰ ਦੇ ਜਿਵੇਂ ਹੋ ਗਏ, ਠੀਕ ਹੈ, ਧੁੱਪ ਲੱਗਣ ਦੇ ਨਾਲ ਕਾਫੀ ਜਿਹੜਾ ਨਿੱਘ ਪ੍ਰਾਪਤ ਹੋਵੇਗਾ, ਵਧੀਆ ਧੁੱਪ ਲੱਗਣ ਦੇ ਆਸਾਰ ਨੇ 10 11 ਫਰਵਰੀ ਨੂੰ। ਤੇ ਰਾਤ ਨੂੰ ਜਿਹੜੇ ਟੈਂਪਰੇਚਰ ਹੋਣਗੇ ਉਹ ਡਾਊਨ ਹੀ ਰਹਿਣਗੇ, ਯਾਨੀ ਕਿ 3 4 ਤੋਂ ਲੈ ਕੇ 4 5 ਤੋਂ ਲੈ ਕੇ 7 8 ਡਿਗਰੀ ਦੇ ਵਿਚਕਾਰ ਰਹਿ ਸਕਦੇ। ਇਸ ਕਰਕੇ ਰਾਤ ਜਿਹੜੀਆਂ ਠੰਡੀਆਂ ਠਾਰੀਆਂ ਰਾਤਾਂ ਹੋਣਗੀਆਂ ਤਾਂ ਸਵੇਰ ਵੇਲੇ ਜ਼ਰੂਰ ਨਿੱਘ ਪ੍ਰਾਪਤ ਹੋਵੇਗਾ ਧੁੱਪ ਲੱਗਣ ਦੇ ਨਾਲ। ਤਾਂ ਉਸ ਤੋਂ ਬਾਅਦ ਧੁੰਦ ਦੀ ਗੱਲ ਕਰੀਏ, ਧੁੰਦ ਜਿਹੜੀ 10 11 ਫਰਵਰੀ ਦੇ ਦਰਮਿਆਨ ਕੁਝ ਮਾੜੇ ਮੋਟੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਤਾਂ ਜਿਹੜਾ ਕੋਹਰਾ ਪੈਣ ਦੀ ਸੰਭਾਵਨਾ ਬਹੁਤ ਹੀ ਘੱਟ ਜਾਏਗੀ, ਯਾਨੀ ਕਿ 10 11 ਨੂੰ ਹੋ ਸਕਦਾ ਕਿ ਟਾਵੇਂ ਟਾਲੇ ਇਲਾਕਿਆਂ ਵਿੱਚ ਕੋਹਰਾ ਵੇਖਣ ਨੂੰ ਮਿਲੇ, ਉਸ ਤੋਂ ਬਾਅਦ ਸੰਭਾਵਨਾ ਬਹੁਤ ਹੀ ਘੱਟ ਜਾਏਗੀ। ਤਾਂ ਫਿਲਹਾਲ ਕੋਈ ਵੀ ਇਹੋ ਜਿਹਾ ਸਿਸਟਮ ਨਹੀਂ ਆਉਂਦਾ ਦਿਖਾਈ ਦੇ ਰਿਹਾ ਜੋ ਪੰਜਾਬ ਨੂੰ ਪ੍ਰਭਾਵਿਤ ਕਰੇ, ਯਾਨੀ ਕਿ 10 11 ਫਰਵਰੀ ਦੇ ਦਰਮਿਆਨ ਹੋ ਸਕਦਾ ਕਿ ਸਵੇਰ ਦੇ ਜਿਹੜੇ ਘੰਟੇ ਹੋਣਗੇ ਸਵੇਰ ਦੇ, ਜਿਵੇਂ ਆਪਣੇ ਗੱਲ ਕਰੀਏ ਸਵੇਰੇ 8 9 ਵਜੇ ਤੋਂ ਲੈ ਕੇ ਦੁਪਹਿਰ 12 1 ਵਜੇ ਤੱਕ ਜਿਹੜੇ ਹੋਣਗੇ ਘੰਟੇ, ਇਹਨਾਂ ਘੰਟਿਆਂ ਦੇ ਵਿੱਚ ਹੋ ਸਕਦਾ ਕਿ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ। ਜ਼ਿਆਦਾਤਰ ਇਲਾਕਿਆਂ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਹੋ ਸਕਦਾ ਮਾੜੇ ਮੋਟੇ ਖੇਤਰਾਂ ਵਿੱਚ ਹਲਕੀ ਫੁਲਕੀ ਜਾਂ ਸੰਘਣੀ ਬੱਦਲਵਾਈ ਵੇਖਣ ਨੂੰ ਮਿਲੇ, ਜਿਸ ਕਰਕੇ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਮਾੜੇ ਜਿਹੇ ਕੁਝ ਕੁ ਸਮੇਂ ਲਈ ਜਿਹੜੀ ਮੱਧਮ ਧੁੱਪ ਵੇਖਣ ਨੂੰ ਮਿਲ ਸਕਦੀ ਕੁਝ ਇਲਾਕਿਆਂ ਵਿੱਚ, ਤੇ ਉਸ ਤੋਂ ਬਾਅਦ ਫਿਰ ਤੋਂ ਜਿਹੜਾ ਮੌਸਮ ਸਾਫ਼ ਹੋ ਜਾਏਗਾ ਤੇ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਤੇ 10 11 ਫਰਵਰੀ ਨੂੰ ਪੰਜਾਬ ਦੇ ਸਾਰੇ ਆਪਾਂ ਗੱਲ ਕਰੀਏ ਜ਼ਿਆਦਾਤਰ ਇਲਾਕੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੁਝ ਮਾੜੇ ਮੋਟੇ ਖੇਤਰਾਂ 'ਚ ਬੱਦਲਵਾਈ ਵੇਖਣ ਨੂੰ ਮਿਲ ਸਕਦੀ। ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਮੀਂਹ ਕਣੀ ਦੇ ਆਸਾਰ ਬਿਲਕੁਲ ਹੀ ਬਣਾ ਆਪਣੇ ਬਣਦੇ ਦਿਖਾਈ ਨਹੀਂ ਦੇ ਰਹੇ। ਮੌਸਮ ਜ਼ਿਆਦਾਤਰ ਇਲਾਕਿਆਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਫਿਲਹਾਲ ਇਹ ਜਾਣਕਾਰੀ ਸੀ, ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਨਵੀਂ ਆਪਾਂ ਨੂੰ ਜਾਣਕਾਰੀ ਮਿਲਦੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।